ਇਦਾਂ ਕਰਦਾ ਵਾਂ, ਅੱਗੇ ਵੀ ਕਿੰਨੀ ਵਾਰੀ ਫੋਨ ਲਾਇਆ, ਚੱਕਿਆ ਨਹੀਂ ਗਾੜੀ, ਹੁਣ ਫੇਰ ਲਾਉਣਾ ਵਾ। ਅਰੇ ਚੱਕ ਹੀ ਲਵੇ। ਪਤਾ ਨਹੀਂ ਕੀ ਗੱਲ ਈ, ਉਹ ਫੋਨ ਨਹੀਂ ਚੱਕਣ ਡਈ, ਨਾ ਲੱਗਦਾ ਹੀ ਆ ਫੋਨ। ਜੇ ਲੱਗਦਾ ਤੇ ਸਵਿਚ ਆਫ ਆਈ ਜਾਂਦਾ ਗਾੜੀ।
The number you are calling is either switched off or not reachable at the moment.
ਹੱਦ ਹੋਈ ਇਹਦੇ ਵਾਲੀ, ਕਿਤੇ ਫੋਨ ਭੰਨ ਭੁੰਨ ਦਿੱਤਾ ਉਹ ਨਿਆਣੇ ਕਿਸੇ ਨੇ। ਪਰ ਨਹੀਂ, ਇਦਾਂ ਨਹੀਂ ਹੋ ਸਕਦਾ, ਫੋਨ ਤੇ ਨਹੀਂ ਚੱਕਣਾ ਸੀ।
ਉਹ ਕੀ ਗੱਲ, ਕੱਲਾ ਹੀ ਗੱਲਾਂ ਕਰੀ ਜਾਂਦਾ?
ਹੋਰ ਸੋਨੂ ਭਾ, ਕਿੱਦਾਂ?
ਠੀਕ ਠਾਕ।
ਗੱਲਾਂ ਗੁੱਲਾਂ ਕੀ ਕਰਨ ਡਿਆ ਯਾਰ, ਫੋਨ ਲਾਉਣ ਡਿਆ ਮੈਡਮ ਨੂੰ, ਆਈ ਤੱਕ।
ਆਈ ਨਹੀਂ ਅਜੇ?
ਨਹੀਂ ਯਾਰ।
ਉਹਨੇ ਨਹੀਂ ਆਉਣਾ, ਛੱਡ ਦੇ ਗੱਲਾਂ ਤੂੰ ਹੁਣ।
ਉਹ ਇਦਾਂ ਨਾ ਕਹਿ, ਆਉਣਾ ਹੀ ਆਉਣਾ, ਮੈਂ ਵੇਖੀ ਆਉਂਦੀ ਕਿ ਨਹੀਂ। ਤੇਰੇ ਸਾਹਮਣੇ ਵੇਖ ਲੈ, ਖੜ ਜਾ ਇੱਥੇ, ਆਉਂਦੀ ਕਿ ਨਹੀਂ ਹੁਣੇ।
ਲਾ ਫੋਨ, ਜਿੰਨੀ ਵਾਰੀ ਮਰਜ਼ੀ ਲਾ ਲਾ ਉਹਨੇ।
ਉਹ ਏਦਾਂ ਫੋਨ ਬੰਦ ਹੋ ਗਿਆ, ਬੈਟਰੀ ਡੈਡ ਹੋ ਸਕਦੀ ਆ।
ਬੈਟਰੀ ਡੈਡ ਹੋ ਸਕਦੀ ਆ ਤੇ ਹੋਰ ਤੋਂ ਵੀ ਲੱਗ ਸਕਦਾ ਵਾ।
ਤੂੰ ਜਾ, ਮੇਰੀ ਗੱਲ ਸੁਣ, ਮੇਰੇ ਜ਼ਖਮਾਂ ਤੇ ਨਾ ਲੂਣ ਨਾ ਛਿਣਕ, ਆਪਣਾ ਕੰਮ ਕਰ ਸੋਨੂ ਭਾ ਜਾ ਕੇ ਤੂੰ, ਚੰਗਾ?
ਉਹ ਮੈਂ ਤਾਂ ਕੰਮ ਕਰ ਹੀ ਲਊਂਗਾ ਤੇ ਮੈਂ ਚੱਲ ਵੀ ਜਾਊਂਗਾ, ਨਾਲੇ ਤੂੰ ਕਿਹੜੀ ਕਿਸੇ ਦੀ ਮੰਨਣੀ ਆ, ਲੱਗਾ ਰਿਹਾ ਇੱਥੇ।
ਠੀਕ ਆ, ਜਾ ਤੂੰ।
ਮੈਨੂੰ ਦੱਸ ਦੀ।
ਠੀਕ ਆ, ਠੀਕ ਆ। ਵੱਡਾ ਆ ਸਲਾਹਾਂ ਦੇਣ ਮੈਨੂੰ, ਆਪਣਾ ਕੰਮ ਕਰ ਜਾ ਕੇ ਜਿਹੜਾ ਕਰਨ ਡਿਆ। ਚੇਚਾ ਮੁੜ ਕੇ ਆ ਨੂੰ ਸਲਾਹਾਂ ਦੇਣ।
ਪੁੱਤ, ਏਦਾਂ ਤੇ ਤੂੰ ਮੇਰੀ ਬੜੀ ਸੇਵਾ ਕਰਨ ਡਈ ਆ, ਤੇ ਮੇਰੀ ਗੱਲ ਵੀ ਮੰਨ ਹਾਂ ਤੂੰ, ਕਿਉਂ ਨਹੀਂ ਗੀ ਮੰਨਦੀ? ਏਦਾਂ ਸੇਵਾ ਕੀਤੀ ਦਾ ਤੇਰਾ ਕੀ ਫਾਇਦਾ ਮੇਰੀ?
ਮੰਮੀ, ਤੁਹਾਡੀ ਤੇ ਗੱਲ ਮੈਂ ਮੰਨਣ ਡਈ ਆ। ਤੁਸੀਂ ਜਿੱਦਾਂ ਕਹਿੰਦੇ ਹੀ ਹੋ ਨਾ, ਉਦਾਂ ਹੀ ਹੋਊਗਾ। ਮੈਂ ਕੀ ਕਹਿਣਾ ਤੁਹਾਨੂੰ?
ਨਹੀਂ ਨਾ ਪੁੱਤ, ਤੂੰ ਮੇਰੀ ਮੰਨਣ ਡਈ। ਤੇਰੇ ਭਰਾ ਨੇ ਵੇਖਾਂ ਤੇਰੇ ਨਾਲ ਕਿੰਨੀਆਂ ਰੀਝਾਂ ਚਾਅ ਕੀਤਾ, ਤੈਨੂੰ ਪੜ੍ਹਾਇਆ ਲਿਖਾਇਆ, ਤੈਨੂੰ ਕੋਰਸ ਕਰਾਇਆ ਉਹਨੇ, ਤੇ ਕਿਉਂ ਨਹੀਂ ਤੂੰ ਮੇਰੇ ਆਖੇ ਲੱਗਦੀ? ਉਹਦਾ ਖਹਿੜਾ ਚ ਛੱਡ ਦੇ ਤੂੰ, ਤੈਨੂੰ ਅਸੀਂ ਚੰਗੇ ਥਾਂ ਵਿਆਵਾਂਗੇ। ਇਹ ਕੋਈ ਪਤਾ ਨਹੀਂ ਹੁੰਦਾ ਵੇਲੇ ਘੜੀ ਦਾ, ਕਿੱਦਾਂ ਦਾ ਮਿਲਣਾ ਤੇ ਕਿੱਦਾਂ ਦਾ ਨਹੀਂ ਉਹ ਹੈਗਾ। ਤੇ ਤੈਨੂੰ ਅਸੀਂ ਚੰਗੇ ਥਾਂ ਵਿਆਵਾਂਗੇ, ਤੇਰਾ ਵਧੀਆ ਵਿਆਹ ਕਰਾਂਗੇ। ਸਾਨੂੰ ਵੀ ਚਾਅ ਰੀਝ ਵਾ ਵੀ ਮੈਂ ਆਪਣੀ ਧੀ ਦਾ ਵਿਆਹ ਕਰਾਂ ਆਪਣੇ ਹੱਥੀਂ।
ਮੰਮੀ, ਗੱਲ ਤੇ ਤੁਹਾਡੀ ਠੀਕ ਹੈ, ਪਰ ਮੈਂ ਹੁਣ ਕੀ ਕਰਾਂ? ਮੈਂ ਵੀ ਲੱਕੋ ਫਾਹੇ ਆਈ ਹਾਂ। ਮੈਨੂੰ ਤੇ ਇਹੋ ਹੀ ਸੋਚ ਸੋਚ ਕੇ ਆਉਂਦਾ ਵਾ ਕਿ ਜੇ ਤੁਸੀਂ ਮੇਰਾ ਕਿਤੇ ਹੋਰ ਥਾਂ ਕਰਤਾ ਤੇ ਉਹਦਾ ਕੀ ਬਣੂਗਾ। ਉਹ ਤੇ ਨਾ ਮੈਂ ਤੁਹਾਨੂੰ ਦੱਸਦੀ ਨਹੀਂ, ਆਹ ਵੇਖੋ, ਫੋਨ ਕਰ ਕਰਕੇ ਉਹਨੇ ਮੇਰੀ ਜਾਨ ਹੀ ਖਾ ਲਈ ਹੈ ਤੇ ਮੈਂ ਫੋਨ ਵੀ ਨਹੀਂ ਚੁੱਕਣ ਡਈ, ਕਿਉਂਕਿ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਵਾ ਤੇ ਮੈਂ ਆਪਣੀ ਮਾਂ ਨਾਲ ਵਾਅਦਾ ਕੀਤਾ, ਤੋੜ ਨਹੀਂ ਸਕਦੀ। ਆਹ ਵੇਖੋ, ਫੇਰ ਫੋਨ ਆਉਣ ਡਿਆ।
ਲੈ ਫੜਾ ਮੈਨੂੰ ਫੋਨ, ਮੈਂ ਗੱਲ ਕਰਾਂ ਨਾ, ਲਿਆ।
ਮੰਮੀ, ਉਹਨੂੰ ਕੁਛ ਮਾੜਾ ਚੰਗਾ ਨਾ ਬੋਲਿਓ, ਜੇ ਗੱਲ ਕਰਨੀ ਆ ਤੇ ਉਦਾਂ ਕਰ ਲਿਓ।
ਮੈਂ ਨਹੀਂ ਮਾੜਾ ਚੰਗਾ ਨਾ ਬੋਲਦੀ, ਮੈਂ ਫੋਨ ਦੇ ਸਿਆਪਾ ਲੱਗੀ ਮੁਕਾਉਣ।
ਮੰਮੀ, ਨਾ ਕਰੋ।
ਨਾ।
ਮੰਮੀ।
ਆ ਲੈ ਫੜ ਫੋਨ ਤੇ ਆ ਲੱਗੀ ਸਿਮ ਟੁੱਟਣ।
ਲੈ ਲਾ ਲੈ ਹੁਣ ਫੋਨ ਜਿੱਥੇ ਲਾਉਣਾ ਨੇ, ਸਿਆਪਾ ਹੀ ਨਿਬੇੜਤਾ ਮੈਂ ਸਿਮ ਦਾ।
ਮੰਮੀ, ਇਹ ਤੁਸੀਂ ਕੀ ਕੀਤਾ ਵਾ? ਤੁਸੀਂ ਸਿਮ ਨਹੀਂ ਤੋੜਨੀ। ਤੁਸੀਂ ਕਹਿੰਦੇ ਤੇ ਮੈਂ ਉਹਨੂੰ ਫੋਨ ਕਰਕੇ ਕਹਿ ਦੇਣਾ ਕਿ ਅੱਜ ਤੋਂ ਬਾਅਦ ਆ ਫੋਨ ਨਾ ਕਰੀ।
ਉਹਨੇ ਨਹੀਂ ਫੋਨ ਕਰਨੋਂ ਹਟਣਾ। ਇਹ ਨਾ ਮੈਂ ਕੰਮ ਕਰਦੀ ਨਾ, ਫੋਨ ਨਾ ਤੋੜਦੀ, ਸਿਮ ਨਾ ਤੋੜਦੀ ਮੈਂ, ਉਹਨੇ ਫੋਨ ਲਾਉਣਾ ਨਹੀਂ ਹਟਣਾ।
ਮੰਮੀ, ਫੋਨ ਦੀ ਤੁਸੀਂ ਸਿਮ ਤੇ ਤੋੜਤੀ ਹੈ, ਤੇ ਜੇ ਉਹਦਾ ਫੋਨ ਨਾ ਲੱਗਾ ਤੇ ਜੇ ਉਹ ਘਰ ਆ ਗਿਆ ਤੇ ਫੇਰ?
ਉਹਦੇ ਕੀ ਜ਼ਰੂਰਤ ਵਾ ਸਾਡੇ ਬੂਹੇ ਦੀਆਂ ਦਲੀਜਾਂ ਲੰਘ ਕੇ ਦੱਸੇ? ਉਹਦੀਆਂ ਲੱਤਾਂ ਨਾ ਵੱਢ ਕੇ ਅਸੀਂ ਉੱਥੇ ਸੁੱਟਾਂਗੇ ਅੱਧ ਚ ਲਾ ਕੇ ਉਹਨੂੰ। ਉਹਦੀ ਕੀ ਹਿੰਮਤ ਹੈ ਜੇ ਕਿੱਦਾਂ ਸਾਡੇ ਘਰ ਆ ਜਾਊ? ਦੂਜੀ ਗੱਲ, ਗੁਰਮੀਤ ਡਈ ਰਿਸ਼ਤਾ ਕਰਾਉਣ ਆਪਣੀ ਮਾਸੀ ਦੇ ਪੋਤੇ ਦਾ, ਨਾ ਨਹੀਂ ਕਰਨੀ ਹੈਗੀ ਤੂੰ। ਇੱਕ ਹੋਰ ਗੱਲ ਮੇਰੀ ਸੁਣ ਲੈ ਕੰਨ ਖੋਲ ਕੇ, ਚੌਂਕੇ ਚੁੱਲ੍ਹੇ ਦਾ ਸਾਰਾ ਕੰਮ ਸਿੱਖ ਲੈ ਭਾਬੀ ਆਪਣੀ ਦੇ ਨਾਲ, ਗਾੜੀ ਜਾ ਕੇ ਸਾਰਾ ਕਰਨਾ ਪੈਣਾ ਤੈਨੂੰ। ਇਹ ਹੁਣ ਜਿਹੜੀਆਂ ਮਾਂ ਦੇ ਸਿਰ ਤੇ ਤੂੰ ਡਾਰੀਆਂ ਡਾਲੀਆਂ ਨਾ, ਉਹ ਨਹੀਂ ਹੁਣ ਉੱਡਣੀਆਂ ਗਾੜੀ ਤੇਰੀਆਂ।
ਚਲੋ ਠੀਕ ਆ ਮੰਮੀ, ਜਿੱਦਾਂ ਤੁਸੀਂ ਆਂਦੇ ਨਾ।
ਹਾਂ, ਜਿਹੜੇ ਗਲੇਡੂ ਜੇ ਨਾ, ਇਹ ਨਾ ਹੁਣ ਮੈਨੂੰ ਸੁੱਟ ਕੇ ਦੱਸ। ਉਹ ਤੇਰੀ ਭਾਬੀ ਆਉਣ ਡਈ ਆ, ਚੁੱਪ ਕਰਕੇ ਨਾ ਤੇ ਬਹਿ ਜਾ ਰਮਾਨ ਨਾਲ। ਤੈਨੂੰ ਮੈਂ ਦੱਸ ਦਿੱਤਾ, ਉਹਦੇ ਹੁੰਦਿਆਂ ਕੋਈ ਗੱਲ ਨਹੀਂ ਹੋਣੀ ਚਾਹੀਦੀ।
ਕੀ ਗੱਲ ਹੋਈ ਮੰਮੀ? ਮੈਨੂੰ ਵੇਖ ਕੇ ਤੁਸੀਂ ਚੁੱਪ ਹੀ ਕਰ ਗਈਆਂ ਜੇ। ਬੜੀਆਂ ਸੋਹਣੀਆਂ ਅੱਗੇ ਗੱਲਾਂ ਕਰਨ ਡੇ, ਮੈਨੂੰ ਉੱਧਰ ਡੰਗਰਾਂ ਵੱਲ ਤੱਕ ਆਵਾਜ਼ ਜਾਣ ਡਈ ਆ।
ਚੁੱਪ ਕੀ ਪੁੱਤ ਕਰਨਾ ਸੀ, ਉਹ ਆਂਦੀ ਮੰਮੀ ਤੂੰ ਠੀਕ ਨੀ ਗੀ, ਮੈਨੂੰ ਭੁੱਖ ਬੜੀ ਲੱਗੀ ਆ ਤੇ ਤੇਰੇ ਵੱਲ ਵੇਖ ਕੇ ਮੇਰਾ ਰੋਟੀ ਖਾਣ ਨੂੰ ਨੀ ਜੀ ਕਰਨ ਡਿਆ, ਛੇਤੀ ਆਂਦੀ ਠੀਕ ਹੋ। ਤੇ ਮੈਂ ਇਹੋ ਆਖਣ ਡਈ ਪੁੱਤ ਤੂੰ ਖਾ ਰੋਟੀ, ਮੈਂ ਠੀਕ ਵਾਂ ਹੁਣ।
ਗੱਲ ਤੇ ਠੀਕ ਆ ਮੰਮੀ ਤੁਹਾਡੀ। ਇਹਨੇ ਕੱਲ ਦੀ ਨਾ ਰੋਟੀ ਤੇ ਨਾ ਪਾਣੀ ਖਾ ਪੀਤਾ ਵਾ, ਤੇ ਪੱਕੀਆਂ ਰੋਟੀਆਂ ਇਹਦੇ ਵੰਡੇ ਦੀਆਂ ਉਦਾਂ ਹੀ ਡੱਬੇ 'ਚ ਪਈਆਂ ਵਾ। ਪਤਾ ਨਹੀਂ ਕੀ ਗੱਲ ਆ, ਕਿਉਂ ਨਹੀਂ ਖਾਣ ਦੀ, ਤੁਹਾਡੀ ਟੈਨਸ਼ਨ ਕਰਨ ਦੀ ਚਾਹੇ ਇੰਨੀ।
ਟੈਨਸ਼ਨ ਜਾਣ ਕੇ ਡਈ ਲੈਣ, ਮੈਂ ਤੈਨੂੰ ਬਥੇਰਾ ਆਖਿਆ ਪੁੱਤ ਮੈਂ ਠੀਕ ਵਾਂ, ਤੂੰ ਉੱਠ ਨਾ ਹੱਥ ਪੱਤਾ ਮਾਰ ਤੇ ਰੋਟੀ ਰਾਟੀ ਖਾ ਤੂੰ।
ਮੰਮੀ, ਟੈਨਸ਼ਨ ਤੇ ਹੁੰਦੀ ਆ ਧੀਆਂ ਨੂੰ ਕਿ ਮਾਂ ਬਿਮਾਰ ਹੋਵੇ ਤੇ ਧੀਆਂ ਨੂੰ ਫਿਰ ਦੁੱਖ ਤੇ ਲੱਗਦਾ ਹੀ ਆ, ਫਿਰ ਰੋਟੀ ਪਾਣੀ ਕਿੱਥੇ ਲੰਘਦਾ ਵਾ।
ਉਹ ਤਾਂ ਗੱਲ ਤੇਰੀ ਪੁੱਤ ਮੰਨਦੀ ਮੈਂ, ਧੀਆਂ ਨੂੰ ਹੁੰਦਾ ਵਾ ਦੁੱਖ ਮਾਂ ਪਿਓ ਦਾ, ਇਹ ਨੀ ਵੀ ਨਹੀਂ ਹੁੰਦਾ।
ਚਲੋ ਤੁਸੀਂ ਕਰੋ ਗੱਲਾਂ ਬਾਤਾਂ ਦੋਵੇਂ ਜਣੇ ਤੇ ਮੈਂ ਭਾਂਡੇ ਮਾਂਜ ਲਾਂ ਰਸੋਈ 'ਚ।
ਕੋਈ ਨੀ, ਤੂੰ ਇੰਨੀ ਟੈਨਸ਼ਨ ਨਾ ਲੈ, ਮੰਮੀ ਨੇ ਹੋ ਜਾਣਾ ਵਾ ਠੀਕ, ਬੀਪੀ ਵਧਿਆ ਵਾ ਉਹਨਾਂ ਦਾ। ਤੂੰ ਰੋਟੀ ਖਾ ਆਪਣੀ ਜਾ ਕੇ।
ਗੁਰਮੀਤ ਕੀ ਕਰਾਂ, ਇਹ ਤੇ ਟੈਨਸ਼ਨ ਮੇਰੀ ਲਈ ਚਲੀ ਜਾਣ ਡਈ ਆ ਤੇ ਨਾ ਮੇਰੇ ਲਾਗੋਂ ਉੱਠਦੀ ਆ, ਲੱਤਾਂ ਹੀ ਘੁੱਟੀ ਜਾਂਦੀ ਮੇਰੀਆਂ। ਤੇ ਮੈਂ ਤੇ ਬਥੇਰਾ ਉਹਨੂੰ ਆਖਣ ਡਈ ਆ ਨਾ ਤੂੰ ਕਰ ਮਨ ਚ ਕੋ, ਮੈਂ ਠੀਕ ਹੋ ਜਾਣਾ ਵਾ।
ਮੰਮੀ, ਸੱਚੀ ਤੁਹਾਡਾ ਬੀਪੀ ਵਧਿਆ ਵਾ ਕਿ ਤੁਹਾਡੀ ਮਾਵਾਂ ਧੀਆਂ ਦੀ ਕੋਈ ਲੜਾਈ ਹੋਈ ਆ ਕਿਸੇ ਗੱਲ ਤੋਂ? ਤੇ ਜੇ ਲੜਾਈ ਹੋਈ ਆ ਨਾ ਤੇ ਮੈਨੂੰ ਦੱਸੋ, ਮੈਂ ਤੁਹਾਡੀ ਸੁਲ੍ਹਾ ਕਰਾ ਦਿੰਨੀ ਆ ਦੋਵਾਂ ਦੀ। ਤੇ ਮਾਵਾਂ ਧੀਆਂ ਦੀ ਕਾਹਦੀ ਲੜਾਈ ਹੁੰਦੀ ਆ?
ਨਹੀਂ ਪੁੱਤ, ਇਹੋ ਜੀ ਗੱਲ ਕੋਈ ਹੈ ਨਹੀਂ ਗੁੱਸੇ ਨਾਰਾਜ਼ਗੀ ਵਾਲੀ।
ਤਾਂ ਹੀ ਮੰਮੀ ਮੈਂ ਕਹਿਣ ਡਈ ਆ ਕਿ ਅੱਜ ਤੱਕ ਤੇ ਮੈਂ ਕਦੀ ਵੇਖਿਆ ਨਹੀਂ ਤੁਹਾਨੂੰ ਦੋਵਾਂ ਮਾਵਾਂ ਧੀਆਂ ਨੂੰ ਗੁੱਸੇ ਹੋਈਆਂ ਨੂੰ, ਪਰ ਉਹ ਪੰਮੋ ਦੀਆਂ ਵੀ ਨਜ਼ਰਾਂ ਤੁਹਾਡੇ ਗਾੜੀ, ਜਦੋਂ ਤੁਸੀਂ ਗੱਲ ਕਰਦੇ ਤੇ ਉਹ ਨਜ਼ਰਾਂ ਜਿਹੀਆਂ ਚੁਰਾਉਂਦੀ ਆ ਆਪਣੀਆਂ। ਜੇ ਕੋਈ ਗੱਲ ਹੈਗੀ ਆ ਤੇ ਮੈਨੂੰ ਦੱਸੋ ਮੈਨੂੰ, ਅਸੀਂ ਮਾਵਾਂ ਧੀਆਂ ਵਾਂ, ਕੋਈ ਮੇਰੇ ਕੋ ਕਾਹਦਾ ਓਹਲਾ ਵਾ? ਮੈਂ ਤਾਂ ਨੌਵਾਂ ਵਰਗਾ ਕੋਈ ਤੁਹਾਡੇ ਨਾਲ ਵਿਵਹਾਰ ਕਰਦੀ ਨਹੀਂ ਆ।
ਕੀ ਪੁੱਤ ਮੈਂ ਤੈਨੂੰ ਦੱਸਾਂ ਵੀ ਮੇਰੀ ਧੀ ਨੇ ਆਹ ਚੰਦ ਚਾੜ੍ਹੇ ਆ। ਮੈਂ ਗੱਲ ਕੀ ਕਰਾਂ? ਜੇ ਮੈਂ ਗੱਲ ਕਰਦੀ ਤੇ ਮੇਰਾ ਨੱਕ ਵੱਢਿਆ ਜਾਂਦਾ, ਮੈਨੂੰ ਮਿਹਣੇ ਵੱਜਣੇ ਆ, ਮਿਹਣੇ ਵੀ ਇੰਨੇ ਵੱਜਣੇ ਆ ਜਿਹੜਾ ਕੋਈ ਹਿਸਾਬ ਹੀ ਨਹੀਂ। ਪੁੱਤ, ਤੂੰ ਹੀ ਭਲਕੇ ਮੇਰੇ ਨਾਲ ਲੜ ਪਈ, ਤੂੰ ਹੀ ਮਿਹਣੇ ਮੈਨੂੰ ਮਾਰਨੇ ਆ। ਮੈਂ ਨੂੰਹ ਧੀ ਨੂੰ ਨਹੀਂ ਦੱਸ ਸਕਦੀ ਇਹ ਗੱਲ।
ਮੰਮੀ, ਮੈਂ ਤੁਹਾਡੇ ਨਾਲ ਗੱਲਾਂ ਕਰਨ ਡਈ ਆ, ਤੁਸੀਂ ਕਿੱਥੇ ਖੋ ਗਏ ਜੇ?
ਹਾਂ, ਦੱਸ ਪੁੱਤ, ਕੀ ਆਨੀ ਤੂੰ ਮੈਨੂੰ?
ਮੈਂ ਤੁਹਾਨੂੰ ਇਹ ਕਹਿਣ ਡਈ ਆ ਕਿ ਤੁਹਾਡੇ ਚ ਜੇ ਕੋਈ ਮਾਵਾਂ ਧੀਆਂ ਚ ਗੱਲ ਹੋਈ ਆ ਤੇ ਮੈਨੂੰ ਦੱਸੋ, ਮੈਂ ਗੱਲ ਦਾ ਹੱਲ ਕਰਦੀ ਆ। ਤੁਸੀਂ ਮੇਰੇ ਤੋਂ ਕਿਉਂ ਗੱਲ ਲੁਕਾਉਣ ਡੇ ਜੇ?
ਗੱਲ ਤੇ ਪੁੱਤ ਕੋਈ ਨਹੀਂ ਹੋਈ। ਫਿਰ ਤੈਨੂੰ ਮੈਂ ਦੱਸਾਂ, ਪਰਮਜੀਤ ਨੂੰ ਮੈਂ ਸਮਝਾਇਆ ਸੀ ਵੀ ਤੂੰ ਹੁਣ ਬੱਸ ਕਰ, ਬਥੇਰੇ ਕੋਰਸ ਕਰ ਲਿਆ ਵਾ, ਤੇਰੇ ਭਰਾ ਦੀ ਵੀ ਜੀਆ ਜੰਤ ਵਾ, ਪੜ੍ਹਨ ਡਈ, ਉੱਤੇ ਵੀ ਖਰਚਾ ਹੋਣ ਡਿਆ, ਫਿਰ ਭਲਕੇ ਤੇਰੇ ਵਿਆਹ ਤੇ ਵੀ ਖਰਚਾ ਕਰਨਾ ਵਾ। ਐਸ ਗੱਲੋਂ ਮੇਰੇ ਨਾਲ ਨਾਰਾਜ਼ ਹੋਈ ਆ ਥੋੜੀ ਜੀ।
ਤੇ ਮੰਮੀ, ਹਾਂ ਤੁਸੀਂ ਗੱਲ ਕਰ ਲਈ, ਉਹਨੂੰ ਕਹਿਣੀ ਸੀ। ਤੇ ਦੱਸ, ਭਰਾ ਦਾ ਤੇ ਫਰਜ਼ ਹੁੰਦਾ ਹੀ ਆ ਕਿ ਭੈਣਾਂ ਨੂੰ ਪੜ੍ਹਾਉਣਾ ਲਿਖਾਉਣਾ, ਤੇ ਇਹ ਚ ਬੋਝ ਵਾਲੀ ਕਿਹੜੀ ਗੱਲ ਵਾ? ਤੇ ਜੇ ਨਿਆਣੇ ਸਿਆਣੇ ਹੋਣ ਡੇ ਆ ਤੇ ਉਹਨਾਂ ਦੇ ਕਰਮਾਂ ਦੇ ਉਹਨਾਂ ਨੂੰ ਮਿਲ ਜਾਣਾ ਵਾ ਜੋ ਉਹਨਾਂ ਨੂੰ ਮਿਲਣਾ ਹੋਇਆ।
ਇਹ ਤਾਂ ਗੱਲ ਤੇਰੀ ਗੁਰਮੀਤ ਮੈਂ ਮੰਨਦੀ, ਹੁਣ ਭਰਾ ਤੇ ਮੈਂ ਕਿੰਨਾ ਕੁ ਬੋਝ ਪਾਈ ਜਾਵਾਂ?
ਮੰਮੀ, ਭੈਣਾਂ ਬੋਝ ਨਹੀਂ ਹੁੰਦੀਆਂ ਹੈਗੀਆਂ, ਤੇ ਜਦੋਂ ਆਪਾਂ ਨਹੀਂ ਸਮਝਦੇ ਹੈਗੇ ਤੇ ਫਿਰ ਤੁਸੀਂ ਉਹਨੂੰ ਕਿਉਂ ਇੰਨੀ ਗੱਲ ਕੀਤੀ ਆ? ਤੇ ਫਿਰ ਉਹਨੇ ਤੇ ਗੁੱਸੇ ਹੋਣਾ ਹੀ ਆ। ਤਾਂ ਹੀ ਮੈਂ ਆਖਾਂ ਕਿ ਉਹ ਏਦਾਂ ਤੇ ਰਹਿੰਦੀ ਨਹੀਂ ਚੁੱਪ ਕਰਕੇ, ਇਹ ਕੱਲ ਦੀ ਚੁੱਪ ਚੁੱਪ ਰਹਿਣ ਡਈ ਆ।
ਗੁਰਮੀਤ, ਮੈਂ ਠੀਕ ਵਾਂ, ਜਾ ਹੁਣ ਜਾ ਕੇ ਨਾ ਬਾਹਰੋਂ ਤੂੰ ਲੀੜੇ ਲਾਹ ਲਾ, ਤੇਲ ਪੈਣ ਡਈ, ਮੈਨੂੰ 10 ਮਿੰਟ ਲੰਮੀ ਪੈ ਲੈਣ ਦੇ, ਮੇਰੀ ਸਿਹਤ ਨਾ ਥੋੜੀ ਜਿਹੀ ਠੀਕ ਨੀ ਗੀ।
ਚੱਲ ਠੀਕ ਆ ਮੰਮੀ, ਪੈ ਜਾਓ ਤੁਸੀਂ ਲੰਮੇ, ਤੇ ਮੈਂ ਬਾਹਰ ਕੱਪੜੇ ਆ ਤਾਰ ਤੇ ਪਏ ਤੇ ਉਹ ਲਾਹ ਲਵਾਂ, ਤਰੇਲ ਪੈ ਜਾਣੀ। ਉਹ ਭਾਂਡੇ ਮਾਂਜਣ ਡਈ ਆ, ਉਹਨੇ ਬਸ ਸਿੰਕ ਵਾਲੇ ਭਾਂਡੇ ਮਾਂਜਣੇ ਆ ਤੇ ਬਾਹਰ ਵੀ ਪਏ ਖਿਲਰੇ ਆ ਤੇ ਉਹ ਮੈਂ ਇਕੱਠੇ ਕਰਕੇ ਨਾਲੇ ਦਵਾਂ ਉਹਨੂੰ। ਹਾਂ, ਕਿੱਦਾਂ ਮਾਵਾਂ ਧੀਆਂ ਦੇ ਮੂੰਹ ਉਤਰੇ ਲੱਗਣ ਡਏ ਆ, ਜਿੱਦਾਂ ਨਾ ਮੈਨੂੰ ਪਤਾ ਹੀ ਨਹੀਂ ਲੱਗਣ ਡਿਆ ਹੈਗਾ ਕਿ ਤੁਸੀਂ ਕਰਨ ਕੀ ਡਈਆਂ ਜੇ। ਮੈਂ ਸਾਰਾ ਜਾਣਦੀ ਆ ਕਿ ਤੁਸੀਂ ਗੱਲ ਜ਼ਰੂਰ ਕੋਈ ਨਾ ਕੋਈ ਲੁਕਾਉਣ ਡਈਆਂ ਜੇ, ਤੇ ਗੱਲ ਦਾ ਪਤਾ ਤੇ ਮੈਂ ਲਾ ਹੀ ਲੈਣਾ ਵਾ ਕਿ ਕਿਹੜੀ ਗੱਲ ਵਾ। ਮੂੰਹ ਤੋਂ ਨਹੀਂ ਦੇਖਦਾ ਤੁਹਾਡੇ ਕਿੱਦਾਂ ਉਤਰੇ ਲੱਗਣ ਡਏ ਆ। ਉਹਨੇ ਮਾਂ ਨੇ ਵੀ ਓਦਾਂ ਦਾ ਮੂੰਹ ਬਣਾਇਆ ਤੇ ਧੀ ਨੇ ਵੀ ਓਦਾਂ ਦਾ ਬਣਾਇਆ।
ਗੁਰਮੀਤ ਪੁੱਤ, ਤੈਨੂੰ ਮੈਂ ਕੀ ਦੱਸਾਂ, ਜੇ ਮੈਂ ਦੱਸਦੀ ਤੇ ਗੱਲ ਨਿਕਲ ਜਾਂਦੀ, ਤੇ ਜੇ ਸਿੰਦੇ ਨੂੰ ਪਤਾ ਲੱਗ ਗਿਆ ਤੇ ਸਿੰਦਾ ਵੱਢੂ ਉਹਦੀਆਂ ਲੱਤਾਂ, ਉਹ ਤੇ ਹੈ ਵੀ ਬੜਾ ਕੌੜਾ ਵਾ, ਤੇ ਇਹਦੇ ਨਾਲ ਮੈਂ ਚੁੱਪ ਹੀ ਕੀਤੀ ਰਵਾਂ ਤੇ ਚੰਗੀ ਗੱਲ ਨੀ ਗੀ।
ਆ ਮੋਟਰਸਾਈਕਲ ਅਜੇ ਵੀ ਇੱਥੇ ਲੱਗਾ, ਆਪ ਕਿੱਥੇ ਆ? ਓਏ, ਇਹ ਨਹੀਂ ਟਲ ਸਕਦਾ। ਲੱਗਾ ਰਿਹਾ, ਲੱਗਾ ਰਿਹਾ।
ਆਈ ਨਹੀਂ ਤੇਰੀ ਮੈਡਮ ਅਜੇ?
ਆ ਜਾਊਗੀ। ਤੂੰ ਫੇਰ ਆ ਗਿਆ?
ਮੈਂ 2-3 ਘੰਟੇ ਹੋ ਗਿਆ, ਮੈਂ ਕਾਦੀਆਂ ਤੋਂ ਵੀ ਹੋ ਕੇ ਆ ਗਿਆ ਤੇ ਤੂੰ ਅਜੇ ਵੀ ਇੱਥੇ ਫੋਨ ਨਾਲ ਚਿੰਬੜਿਆ। ਉਹਨੇ ਨਹੀਂ ਚੁੱਕਣਾ ਚੱਕਣਾ ਤੇਰਾ ਫੋਨ?
ਚੱਕੂਗੀ, ਤੈਨੂੰ ਕੀ ਨਾਲੇ, ਮੈਂ ਕਰਨ ਡਿਆ ਨਾ ਫੋਨ।
ਉਹ ਭਰਾ, ਆਪਣਾ ਰੰਗ ਵੇਖ ਤੇ ਉਹਦਾ ਰੰਗ ਵੇਖ। ਉਹ ਗੋਰੀ ਚਿੱਟੀ ਤੇ ਤੂੰ ਕਾਲਾ ਜਿਹਾ। ਉਹ ਲੱਗੀ ਸੀ ਤੇਰੇ ਪੈਸੇ ਦੇ ਮਗਰ, ਤੇਰਾ ਪੈਸਾ ਖਾ ਡਾ ਲਿਆ ਤੇ ਹੁਣ ਨਹੀਂ ਉਹਨੇ ਤੇਰੇ ਲਾਗੇ ਆਉਣਾ।
ਉਹ ਨਹੀਂ ਨਹੀਂ, ਇਦਾਂ ਦੀ ਨਹੀਂ ਹੈਗੀ, ਮੈਂ ਜਾਣਦਾ ਚੰਗੀ ਤਰ੍ਹਾਂ ਇਹਨੂੰ। ਉਹਦੀ ਕੋਈ ਮਜਬੂਰੀ ਹੋਣੀ ਆ, ਤਦ ਨਹੀਂ ਆਈ ਉਹ।
ਉਹ ਮਜਬੂਰੀ ਮਜਬਾਰੀ ਕੋਈ ਨਹੀਂ ਹੁੰਦੀ ਇਹਨਾਂ ਦੀ, ਮੈਂ ਜਾਣਦਾ ਅੱਜ ਕੱਲ ਦੀਆਂ ਕੁੜੀਆਂ ਨੂੰ। ਠੀਕ ਆ, ਜਿੱਥੇ ਪੈਸਾ ਵੇਖਿਆ ਉੱਥੇ ਹੀ ਬਸ।
ਉਹ ਕੋਈ ਗੱਲ ਨਹੀਂ, ਨਹੀਂ ਨਾ ਆਈ ਨਾ, ਮੈਂ ਆਪ ਚੱਲ ਜੂੰਗਾ। ਕੀਤੀ ਵੀਰ ਨਾਲ ਮੈਂ ਗੱਲ, ਆਂਦਾ ਮੈਂ ਚੱਲੂ ਨਾਲ ਤੇਰੇ, ਵਿਚੋਲਾ ਪਾ ਕੇ ਨਾ ਆਪਾਂ ਵਿਆਹ ਹੀ ਕਰ ਲੈਣਾ ਵਾ।
ਉਹ ਵਿਆਹ ਕਰ ਲੈਣਾ, ਵਿਆਹ ਤੱਕ ਪਹੁੰਚੇਗਾ ਤੇ ਕਰੇਗਾ। ਤੇਰਾ ਫੋਨ ਤੇ ਉਹ ਚੁੱਕਣ ਨਹੀਂ ਡਈ ਤੇ ਵਿਆਹ ਤੂੰ ਕਿੱਥੋਂ ਕਰ ਲੂੰਗਾ?
ਉਹ ਯਾਰ, ਹੋ ਸਕਦਾ ਕਿ ਨਿਆਣੇ ਨੇ ਭੰਨਤਾ ਉਹ ਫੋਨ, ਤੇ ਫੇਰ ਕਾਹਦੀ ਗੱਲ ਆ, ਸਵੇਰੇ ਕਰ ਦੂਗੀ ਫੋਨ, ਆ ਜਾਊਗੀ, ਕੋਈ ਗੱਲ ਨਹੀਂ। ਤੂੰ ਮੈਨੂੰ ਮਖੌਲ ਨਾ ਕਰ ਯਾਰ, ਆਪਣਾ ਕੰਮ ਕਰ ਜਾ ਕੇ।
ਓਏ, ਤੇਰੇ ਦਿਲ ਦੀਆਂ ਗੱਲਾਂ ਵਾ ਕਿ ਫੋਨ ਤੋੜਤਾ, ਫੋਨ ਸੁੱਚ ਆਫ ਹੋ ਗਿਆ, ਤੇ ਕਿਤੇ ਉਹ ਗਵਾਂਢੀਆਂ ਤੋਂ ਕਰ ਸਕਦੀ ਸੀ ਜੇ ਤੈਨੂੰ ਉਹ ਪਿਆਰ ਕਰਦੀ ਸੀ ਤੇ।
ਯਾਰ, ਕੁੜੀਆਂ ਦੀ 100 ਮਜਬੂਰੀਆਂ ਹੁੰਦੀਆਂ, ਅਸੀਂ ਮੁੰਡੇ ਆ ਨਾ, ਹੋਰ ਗੱਲ ਹੁੰਦੀ ਆ। ਲੁਕ ਛਿਪ ਕੇ ਕਰਨਾ ਹੁੰਦਾ ਅਗਲੀ ਨੇ ਫੋਨ।
ਤੇ ਤੂੰ ਮੰਨਣੀ ਨਹੀਂ ਕਿਸੇ ਦੀ।
ਮੈਂ ਨਹੀਂ ਮੰਨਦਾ ਕਿਸੇ ਦੀ।
ਤੇ ਲੱਗਾ ਰਹਿ ਫੋਨ ਤੇ, ਇਹ ਫੋਨ ਚੋਂ ਨਿਕਲਣੀ ਆ। ਉਹਨੇ ਨਹੀਂ ਫੋਨ ਫਾਨ ਚੁੱਕਣਾ ਤੇਰਾ।
ਫਿਰ ਕੀ ਆ, ਨਾ ਚੁੱਕੇ ਫੋਨ, ਨਹੀਂ ਚੁੱਕਦੀ, ਮੈਂ ਘਰੇ ਜਾ ਵੱਜਣਾ ਵੇਖੀਂ ਹੁਣ।
ਓਏ ਆ ਤੇਰੇ ਗਾੜੀ ਜੋੜੇ ਹੱਥ, ਵੱਡਾ ਤੂੰ ਮਿਰਜ਼ਾ, ਜਾ ਕੇ ਉੱਥੇ ਛਿੱਲਿਆ ਨਾ ਜਾਈਂ।
ਯਾਰ, ਤੂੰ ਮੇਰਾ ਯਾਰ ਕਿ ਦੁਸ਼ਮਣ ਆ? ਹੈਂ? ਤੂੰ ਮੈਨੂੰ ਨੇਕ ਸਲਾਹ ਨਹੀਂ ਕਿ ਤੂੰ ਮੈਨੂੰ ਮਖੌਲ ਕਰਦਾ ਗਾੜੀਆਂ
ਉਹ ਤੈਨੂੰ ਨੇਕ ਸਲਾਹ ਹੀ ਦੇਣ ਡਿਆ ਵਾਂ, ਜੇ ਉੱਥੇ ਗਿਆ ਤਾਂ ਉਹਨਾਂ ਤੈਨੂੰ ਛਿੱਲਣਾ ਬੜਾ ਈ ਆ।
ਕੋਈ ਗੱਲ ਨਹੀਂ, ਮੈਂ ਤਾਂ ਤੂੰ ਵੀ ਨਾਲ ਚੱਲ ਮੇਰੇ, ਭਰਾ ਵਾਂ ਤਾਂ ਫੇਰ ਨਾਲ ਚੱਲ।
ਮੇਰੇ ਕੋਲ ਨਹੀਂ ਹੱਡ ਗੋਡੇ ਭਨਾਏ ਜਾਂਦੇ, ਤੂੰ ਤੇ ਭਨਾਉਣੇ ਆ, ਤੈਨੂੰ ਤੇ ਸ਼ਦਾ ਹੋਇਆ ਹੁਣ ਤੇ ਮੈਨੂੰ ਥੋੜਾ ਹੋਇਆ ਵਾ।
ਮੈਨੂੰ ਸਦਾ ਆ, ਆਪਣੇ ਰਾਹ ਪਾ ਚੰਗਾ।
ਉਹ ਮੇਰੀ ਇੱਕ ਗੱਲ ਸੁਣ, ਜੇ ਜਾਣਾ ਵਾ ਨਾ ਤੇ ਨੇਰੇ ਸਵੇਰੇ ਜਾਵੀਂ, ਨਹੀਂ ਤਾਂ ਦਿਨੇ ਗਿਆ ਤੇ ਉਹਨਾਂ ਲੱਤਾਂ ਬਾਹਾਂ ਤੇਰੀਆਂ ਐ ਇਹੋ ਜਿਹੀਆਂ ਤੋੜਨੀਆਂ, ਘਰ ਆਣ ਕੇ ਸੇਕ ਦਿੰਦਾ ਫਿਰੇਂਗਾ।
ਚੱਲ ਠੀਕ ਆ, ਤੇਰੀ ਸਲਾਹ ਮੈਂ ਨੋਟ ਕਰ ਲਈ, ਚੱਲ ਜੂ ਮੈਂ ਰਾਤ ਨੂੰ ਜਾਊਂ ਚੰਗਾ।
ਉਹ ਚੰਗਾ ਭਰਾ, ਜੇ ਨਹੀਂ ਤੂੰ ਕਿਸੇ ਦੀ ਮੰਨਣੀ ਤੇ ਮੈਂ ਚੱਲ ਜਾਂਦਾ ਵਾਂ। ਮੈਂ ਤੇਰਾ ਦੁਸ਼ਮਣ ਤੇ ਨਹੀਂ ਆ, ਤੈਨੂੰ ਚੰਗੀ ਸਲਾਹ ਹੀ ਦਿੱਤੀ ਆ।
ਚੱਲ ਠੀਕ ਆ, ਠੀਕ ਆ, ਜਾ ਹੁਣ ਤੂੰ ਚੰਗਾ।
ਨਹੀਂ, ਮੈਂ ਚੱਲ ਜਾਂਦਾ, ਜੇ ਇਰਾਦਾ ਤੇਰਾ ਮੁੱਕੀਆਂ ਖਾਣ ਦਾ ਤੇ ਚੱਲ ਜੀਂ ਰਾਤ ਨੂੰ।
ਕੋਈ ਗੱਲ ਨਹੀਂ, ਤੂੰ ਨਾ ਸਦਾਈਂ ਮੈਨੂੰ ਤੂੰ। ਵੱਡਾ ਆਇਆ ਨੇਕ ਸਲਾਹਾਂ ਦੇਣ ਦਾ। ਆਪਣਾ ਕੰਮ ਕਰ, ਅੱਗੇ ਘੱਲਿਆ ਫੇਰ ਦੁਬਾਰਾ ਆ ਗਿਆ ਵਾ।
ਦਵਾਈ ਤੇ ਖਾ ਲਈ ਆ, ਸਿਹਤ ਤੇ ਠੀਕ ਨਹੀਂ ਗੀ, ਸਿਆਲੀ ਦਿਨ ਵਾ, ਮੈਂ ਬਾਥਰੂਮ ਕਰ ਹੀ ਨਾ ਲਵਾਂ, ਬਾਰ-ਬਾਰ ਨਹੀਂ ਮੈਥੋਂ ਉੱਠਿਆ ਜਾਣਾ ਮੁੜ ਕੇ ਫੇਰ। ਹਾਏ ਵੇ ਤੂੰ?
ਹਾਂ ਮਾਤਾ, ਮੈਂ।
ਵੇ ਤੂੰ ਜਿਹੜਾ ਉਦਣ ਟੱਕਰਿਆ ਹਾਂ?
ਉਹੀ ਹੀ ਆ। ਜਾ ਆਪਣੀ ਕੁੜੀ
ਚਲੇ ਜਾ ਇੱਥੋਂ, ਚੰਗਾ ਚਾਹੁੰਦਾ ਨਾ, ਨਹੀਂ ਮੇਰੇ ਮੁੰਡੇ ਨੂੰ ਪਤਾ ਲੱਗ ਗਿਆ ਨਾ, ਉਹਨੇ ਤੇਰੀਆਂ ਲੱਤਾਂ ਵੱਢ ਦੇਣੀਆਂ, ਦੋਹੀਂ ਥਾਈਂ ਕਰ ਦੇਣਾ ਈ ਉਹਨੇ ਤੈਨੂੰ।
ਮੈਨੂੰ ਮਾਤਾ ਡਰ ਨਹੀਂ ਤੇਰੇ ਮੁੰਡੇ ਦਾ, ਬਹੁਤੀਆਂ ਫੜਾਂ ਨਾ ਮਾਰ ਸਾਂ ਮੇਰੇ ਨਾਲ। ਆਪਣੀ ਕੁੜੀ ਸੱਦ ਦੇ, ਮੈਂ ਚੱਲ ਜੂ ਮਿਲ ਕੇ ਚੰਗਾ।
ਕਿਉਂ, ਕੁੜੀ ਨੂੰ ਕਿਉਂ ਮੈਂ ਸੱਦਾਂ? ਚੰਗਾ ਭਲੇ ਚਾਹੁੰਦਾ ਵਾ ਨਾ ਤੇ ਤਿੱਤਰ ਹੋ ਜਾ ਇੱਥੋਂ।
ਨਹੀਂ ਜਾਂਦਾ, ਇੱਥੇ ਖੜਾ ਈ ਅੱਟ।
ਹਾਏ, ਤੁਸੀਂ?
ਹਾਂ।
ਇੱਥੇ?
ਚੋਰ ਈ।
ਨਹੀਂ ਮੰਮੀ, ਇਹ ਨਹੀਂ ਚੋਰ ਹੈਗਾ। ਮੰਮੀ, ਮੈਂ ਤੁਹਾਨੂੰ ਆਖਿਆ ਸੀ ਨਾ ਵੀ ਇਹਨੇ ਘਰ ਆ ਜਾਣਾ ਈ ਓ।
ਮਾਰਾਂ ਫਿਰ ਤੇਰੇ ਭਰਾ ਨੂੰ ਆਵਾਜ਼?
ਮਾਰ ਲਾ ਮਾਤਾ, ਕੋਈ ਡਰ ਨਹੀਂ ਆ। ਤੂੰ ਡਰਨਾ ਮੇਰੇ ਹੁੰਦਾ ਯਾਰ।
ਤੂੰ ਚੁੱਪ ਕਰ। ਮੰਮੀ, ਮੰਮੀ, ਵੇਖ ਲਾ, ਵੀਰ ਨੂੰ ਆਵਾਜ਼ ਨਾ ਮਾਰੀਂ, ਉਹਨੇ ਇਹਨੂੰ
ਤੇ ਵੀਰ ਨੂੰ ਆਵਾਜ਼ ਨਾ ਮਾਰਾਂ ਤੇ ਇਹਨੂੰ ਇੱਥੋਂ ਕਿੱਦਾਂ ਕੱਢਣਾ ਵਾ? ਵੇਖੀਂ ਕਿੱਦਾਂ ਇਹਦਾ ਗਾਚਾ ਲਾਹ ਕੇ ਰੱਖਦਾ, ਤੈਨੂੰ ਪਤਾ ਵੀ ਹੈਗਾ ਨਾ ਨਾਲੇ ਉਹਦਾ, ਨਾਲ ਹੀ ਤੇਰਾ ਲਾਹੂਗਾ।
ਨਹੀਂ ਮੰਮੀ, ਰੱਬ ਦਾ ਵਾਸਤਾ ਈ, ਤੁਸੀਂ ਇੱਥੋਂ ਚੱਲ ਜਾਓ, ਨਹੀਂ ਤੇ ਮੇਰੇ ਵੀਰ ਨੇ ਬਾਹਰ ਆ ਜਾਣਾ ਈ, ਉਹ ਅੰਦਰ ਰੋਟੀ
ਮੈਂ ਨਹੀਂ ਜਾਣਾ। ਤੂੰ ਫੋਨ ਕਿਉਂ ਨਹੀਂ ਚੱਕਦੀ? ਮੈਂ ਤੈਨੂੰ ਕਿੰਨਾ ਟਰਾਈ ਕੀਤਾ ਫੋਨ।
ਨਹੀਂ ਵੇ ਤੇਰਾ ਫੋਨ ਚੁੱਕਣਾ, ਫੋਨ ਦੀ ਸਿਮ ਮੈਂ ਤੋੜੀ ਓ। ਤੇਰੀ ਕਿੱਦਾਂ ਜੁਰਤ ਪੈਂਦੀ ਫੋਨ ਲਾਉਣ ਦੀ?
ਮੈਂ ਤੇ ਏਦਾਂ ਹੀ ਲਾਉਣਾ, ਪੁੱਛ ਲੈ ਕਦੋਂ ਲਾਉਣਾ ਵਾ।
ਲਾ ਫਿਰ ਹੁਣ, ਹੁਣ ਲਾ ਫਿਰ ਫੋਨ, ਤੈਨੂੰ ਮੈਂ ਦੱਸਾਂ।
ਤੋੜ ਦੇ ਮਾਤਾ ਫੋਨ, ਫੋਨ ਮੈਂ ਨਵਾਂ ਲਿਆ ਦੂੰਗਾ, ਫੇਰ ਕੀ ਕਰ ਲੋਗੇ ਤੁਸੀਂ?
ਤੇ ਮਾਤਾ ਉਹ ਵੀ ਤੋੜਨ ਜਾਣਦੀ ਆ, ਤੂੰ ਲੈ ਕੇ ਦੇ, ਤੇਰਾ ਹੁਣੇ ਗਾਚਾ ਲਾਹ ਦੇਣਾ ਇਹਨੇ। ਤੇ ਚੰਗੀ ਗੱਲ ਇੱਥੋਂ ਚਲੇ ਜਾ, ਤੈਨੂੰ ਮੈਂ ਦੱਸ
ਰਹਿਣ ਦੇ, ਰਹਿਣ ਦੇ, ਵੇਖੀਂ ਮੈਂ ਤੇਰੇ ਕੀ ਗਾਚਾ ਲਾਹੁਣੇ, ਆਪਣਾ ਵਸਾਓ ਚੰਗਾ, ਮੜੀਆਂ ਲੱਤਾਂ ਜਾਣੀਆਂ ਤੇਰੀਆਂ, ਹੋਰ 2 ਸਾਲ ਮਰ ਜਾਣਾ ਤੂੰ। ਚੁੱਪ ਕਰ, ਕੁੜੀ ਮੇਰੇ ਨਾਲ ਤੋਰ ਦੇ।
ਥੋੜਾ ਨਾ ਹਿਸਾਬ ਨਾਲ ਬੋਲ ਮੇਰੀ ਮਾਂ ਨੂੰ, ਤੈਨੂੰ ਮੈਂ ਦੱਸ ਦਿੱਤਾ ਈ ਓ, ਮੇਰੀ ਮਾਂ ਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ। ਸਾਡੇ ਘਰ ਆਣ ਕੇ ਤੇ ਸਾਨੂੰ ਹੀ ਧਮਕੀ ਦੇਣ ਡਿਆ ਤੂੰ।
ਬਸ ਠੀਕ ਆ, ਹੁਣ ਬੜੀ ਛੇਤੀ ਮਾਂ ਵੱਲ ਹੋਈ ਆ।
ਮੈਂ ਮਾਂ ਵੱਲ ਨਹੀਂ ਹੋਈ, ਹੈ ਤੇ ਮੈਂ ਤੇਰੇ ਵੱਲ ਹੀ ਆ, ਪਰ ਇਹ ਨਹੀਂ ਹੈਗਾ ਕਿ ਤੂੰ ਮੇਰੇ ਸਾਹਮਣੇ ਮੇਰੀ ਮਾਂ ਦੀ ਬੇਇੱਜ਼ਤੀ ਕਰੀ ਜਾਵੇਂ ਤੇ ਮੈਂ ਸੁਣੀ ਜਾਵਾਂ।
ਤੇ ਫਿਰ ਮਾਂ ਨੂੰ ਕਹਿ ਚੁੱਪ ਕਰਕੇ ਤੈਨੂੰ ਤੋਰ ਦੇ ਮੇਰੇ ਨਾਲ।
ਕਿੱਦਾਂ ਤੋਰਦਾਂ ਵੇ ਤੇਰੇ ਨਾਲ ਮੈਂ? ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇਰੇ ਨਾਲ ਮੈਂ ਕਿੱਦਾਂ ਤੋਰਦਾਂ? ਮੈਨੂੰ ਆਪਣੇ ਪੁੱਤ ਨੂੰ ਤੇ ਪੁੱਛ ਲੈਣ ਦੇ, ਵੇਖੀਂ ਤੇਰੇ ਨਾਲ ਕਿੱਦਾਂ ਕੁੜੀ ਤੋਰਦਾ, ਚੰਗੀ ਤਰ੍ਹਾਂ ਤੋਰੂਗਾ ਤੇਰੇ ਨਾਲ ਕੁੜੀ।
ਬਾਰ ਬਾਰ ਫੜਾਂ ਨਾ ਮਾਰ, ਜਾਂ ਸੱਦ ਲਾ ਜਾਂ ਫਿਰ ਤੋਰ ਦੇ ਚੁੱਪ ਕਰਕੇ।
ਸੱਦਾਂ ਫਿਰ?
ਵੇਖ ਤੇਰਾ ਮੁੰਡਾ ਮਾਰ ਲਾ ਜਾ ਫਿਰ।
ਮਾਰਾਂ ਆਵਾਜ਼ ਫਿਰ, ਮਾਰਾਂ ਆਵਾਜ਼?
ਮੰਮੀ, ਮੰਮੀ।
ਪਰਾਂ ਹੋ ਜਾ ਤੂੰ ਵੀ।
ਮੰਮੀ ਨਾ, ਮੰਮੀ ਮੇਰੀ ਗੱਲ ਤੇ ਸੁਣ।
ਮੈਂ ਆਖਿਆ ਨਾ, ਮੈਨੂੰ ਮੁੰਡੇ ਨੂੰ ਸੱਦ ਲੈਣ ਦੇ। ਹਾਂ, ਇਹਦੀ ਜੁਰਤ ਕਿੱਦਾਂ ਪਈ ਘਰ ਇੱਥੇ ਆ ਮੇਰੇ ਆਉਣ ਦੀ?
ਮੰਮੀ ਹੌਲੀ, ਆਂਢੀ ਗੁਆਂਢੀ ਸੁਣਨਗੇ ਤੇ ਕੀ ਕਹਿਣਗੇ?
ਕੋਈ ਗੱਲ ਨਹੀਂ, ਆਂਢੀ ਗੁਆਂਢੀ ਸੁਣ ਲੈਣਗੇ ਤੇ ਫਿਰ ਕੀ, ਚੰਗੀ ਮੇਰੀ ਇੱਜ਼ਤ ਬਣ ਗਈ, ਬਹੁਤ ਵਧੀਆ ਇੱਜ਼ਤ ਬਣ ਗਈ ਮੇਰੀ।
ਮੰਮੀ, ਮੈਂ ਤੇਰੇ ਅਗਾੜੀ ਹੱਥ ਜੋੜਦੀ ਆਂ, ਨਾ ਰੌਲਾ ਪਾ ਰਾਤ।
ਮੈਂ ਕਹਿ ਦੇ ਚੋਰ, ਨਹੀਂ ਤੇ ਮੈਂ ਲੱਗੀ ਤੇਰੇ ਭਰਾ ਨੂੰ ਆਵਾਜ਼ ਮਾਰਨ।
ਮਾਤਾ, ਉਹਨੇ ਨਹੀਂ ਕਹਿਣਾ, ਜੋ ਮਰਜ਼ੀ ਕਰ ਲਾ, ਉਹ ਮੇਰੇ ਵੱਲ ਵਾ।
ਤੂੰ ਕਹਿਣਾ ਕਿ ਨਹੀਂ ਕਹਿਣਾ?
ਮੰਮੀ, ਮੈਂ ਕਿੱਦਾਂ ਆਖਾਂ ਚੋਰ?
ਇਹ ਤੈਨੂੰ ਕਹਿਣਾ ਪੈਣਾ ਈ ਆ ਚੋਰ।
ਚੋਰ।
ਚੋਰ, ਚੋਰ ਆ ਗਏ ਸਾਡੇ ਘਰ, ਚੋਰ। ਫੜ ਲਾ ਸੋਟਾ, ਨਹੀਂ ਤੇ ਤੈਨੂੰ ਮੈਂ ਛੱਡਣਾ ਨਹੀਂ ਤੈਨੂੰ ਵੀ ਨਾਲ ਹੀ। ਤੈਨੂੰ ਮੈਂ ਦੱਸ ਦਿੱਤਾ ਈ ਆ, ਭਰਾ ਦੇ ਨਾਲ ਸਾਵੀਂ ਡਾਂਗ ਫੜ ਲਾ। ਵੇ ਸਿੰਦਿਆ, ਬਾਹਰ ਨਿਕਲਿਆ ਨਾ ਅੰਦਰ ਵੜਿਆ, ਚੋਰ ਆਇਆ ਏ ਬਾਕੀ ਇੱਥੇ। ਫੜ ਲਾ ਡਾਂਗ ਭਰਾ ਦੇ ਨਾਲ ਸਾਵੀਂ।
ਉਹਨੇ ਨਹੀਂ ਕਹਿਣਾ ਕੁੱਖ ਵੀ।
ਕਿਉਂ ਨਹੀਂ ਕਹਿਣਾ ਉਹਨੇ? ਉਹਦੀ ਹਿੰਮਤ ਨਹੀਂ ਕਹਿਣਾ।
ਓ ਛੱਡ ਦੇ, ਮੈਨੂੰ ਮਾਰਤਾ ਓ ਤੁਹਾਡੀ ਭੈਣ ਨੂੰ, ਛੱਡ ਦੇ। ਓ ਤੂੰ ਦੱਸਦੀ ਨਹੀਂ ਮੈਂ ਕੌਣ ਆ, ਤੂੰ ਦੱਸਦੀ ਨਹੀਂ ਤੂੰ।
ਓਏ ਕੌਣ ਆਏ?
ਭੱਜ ਗਿਆ ਸਿੰਦਿਆ, ਫੜ ਲੈ ਗਾ, ਦਵਾ ਦਵ ਨਿਕਲ ਗਿਆ ਈ ਓ।
ਖਲੋ ਜਾ ਯਾਰ, ਖਲੋ ਜਾ। ਖੋਲ ਬੂਹਾ ਇਹਨੂੰ।
ਓ ਕੋਈ ਗੱਲ ਨਹੀਂ, ਆ ਤੂੰ ਮੇਰੇ ਘਰ ਛੱਡ ਕੇ ਕਟਾਇਆ ਨਾ, ਤੈਨੂੰ ਵੇਖ ਲੂੰ ਵੱਡੀ ਵੱਡੀ ਨੂੰ ਮੈਂ। ਕੋਈ ਗੱਲ ਨਹੀਂ।
ਇਹਨੂੰ ਪਿਓ ਨੂੰ ਕਿਉਂ ਮਾਰਿਆ ਬੂਹੇ ਨੂੰ? ਖੋਲ ਹਾਂ, ਫਿਰ ਦੱਸਦਾ ਵਾਂ।
ਵੇ ਸਿੰਦਿਆ, ਜਾਣ ਦੇ ਪਰੇ, ਐਵੇਂ ਕਿਤੇ ਮਰ ਜਾਊਗਾ। ਅਮਲੀ ਸੰਭਲੀ 20 ਤੁਰੇ ਫਿਰਦੇ, ਹੋਰ ਸਿਆਪਾ ਪਾਏਗਾ ਬੈਠਾ ਬੈਠਾ ਤੂੰ।
ਉਹ ਮੰਮੀ, ਮੈਨੂੰ ਉਹ ਅਮਲੀ ਉਮਲੀ ਨਹੀਂ ਕੋਈ ਲੱਗਦਾ, ਮੈਨੂੰ ਤੇ ਹੋਰ ਕੰਮ ਹੀ ਵਾਲਾ ਕੋਈ ਲੱਗਦਾ ਵਾ। ਮੈਨੂੰ ਨਾ ਤੁਸੀਂ ਬੰਦਿਆਂ ਵਾਂਗੂ ਦੱਸ ਦੋ, ਇਹ ਕਿਹਦੇ ਕਰਕੇ ਆਇਆ ਵਾ ਮੇਰੇ ਘਰ ਕੋਈ? ਬੋਲਦੀਆਂ ਕਿਉਂ ਨਹੀਂ ਤੁਸੀਂ? ਮੈਂ ਕੀ ਕਹਿਣ ਡਿਆ ਵਾਂ?
ਤੇ ਸਾਨੂੰ ਕੀ ਪਤਾ ਕਿਹਦੇ ਕਰਕੇ ਆਇਆ ਵਾ? ਤੇ ਨਾਲੇ ਉਹ ਚੋਰੀ ਕਰਨ ਹੀ ਆਇਆ, ਹੋਰ ਉਹਨੇ ਕੀ ਕਰਨ ਆਉਣਾ ਸੀ ਇੱਥੇ?
ਅਗਲਾ ਕਹਿੰਦਾ ਤੂੰ ਘਰ ਸੱਦ ਕੇ ਕਟਵਾਇਆ ਮੈਨੂੰ, ਵੇਖ ਲੂੰ ਮੈਂ ਤੈਨੂੰ। ਬੰਦਿਆਂ ਵਾਂਗੂ ਦੱਸ ਦੋ ਕੀ ਗੱਲਬਾਤ ਵਾ, ਨਹੀਂ ਤੇ ਮਾਰ ਦੂੰਗਾ ਮੈਂ ਦੋਵਾਂ ਨੂੰ।
ਜੇ ਅਸੀਂ ਕਟਾਇਆ, ਉਹ ਸੱਦਿਆ ਹੁੰਦਾ ਤਾਂ ਅਸੀਂ ਡੰਡੇ ਫੜਨੇ ਸੀ ਨਾਲ ਤੁਹਾਡੇ।
ਨਹੀਂ ਵੀਰ, ਉਹ ਓਦਾਂ ਹੀ ਕੋਈ ਅਮਲੀ ਸ਼ਮਲੀ ਆ। ਮੰਮੀ ਠੀਕ ਹੀ ਕਹਿਣ ਡਈ ਆ, ਸਾਨੂੰ ਨਹੀਂ ਪਤਾ ਇਹ ਕੌਣ ਸੀਗਾ।
ਸਿੰਦਿਆ, ਜਾਣ ਦੇ, ਛੱਡ ਪਰੇ, ਇਹਨਾਂ ਨੂੰ ਕੀ ਆਹਨਾ ਵਿਚਾਰਿਆਂ ਨੂੰ। ਅਮਲੀ ਸੰਭਲੀ ਕਿਤੇ ਹੋਣਾ ਵਾ, ਕਿਤੇ ਨਸ਼ਾ ਟੁੱਟਾ ਹੋਣਾ ਵਾ ਤੇ ਕੰਧ ਟੱਪ ਆਇਆ। ਛੱਡ ਮੇਰਾ ਪੁੱਤ ਖਹਿੜਾ, ਐਵੇਂ ਕਲੇਸ਼ ਕਾਹਨੂੰ ਆਪਣੇ ਘਰ ਡਿਆ ਤੂੰ ਪਾਉਣ।
ਮੰਮੀ, ਅਮਲੀ ਹੁੰਦਾ ਨਾ ਤੇ ਅਮਲੀ ਇਦਾਂ ਬੂਟ ਬਾਟ ਕੱਸ ਕੇ ਨਹੀਂ ਗੇ ਆਉਂਦੇ। ਉਹਨਾਂ ਕੋਲ ਤੇ ਆਪਣੇ ਲੀੜੇ ਲੱਤੇ ਦਾ ਨਹੀਂ ਪਤਾ ਲੱਗਦਾ। ਇਹ ਤੇ ਐ ਤਿਆਰ ਸ਼ਿਆਰ ਹੋ ਗਿਆ ਵਾ ਜਿੱਦਾਂ ਪ੍ਰਾਹੁਣਾ ਹੁੰਦਾ ਏ ਕਿਸੇ ਦਾ।
ਨਹੀਂ, ਤੁਸੀਂ ਮੇਰੇ ਵੱਲ ਕੀ ਔਖਾ ਔਖਾ ਵੇਖਣ ਡਏ ਜੇ? ਮੈਨੂੰ ਕੀ ਕਹਿਣ ਡਏ? ਤੁਸੀਂ ਕਹਿਣਾ ਕੀ ਚਾਹੁੰਦੇ ਜੇ? ਮੇਰੇ ਵੱਲ ਆਇਆ ਵਾ? ਇਹਦਾ ਤੇ ਤੁਹਾਡੀ ਭੈਣ ਬਾਹਰ ਜਾਂਦੀ ਆ, ਪੜ੍ਹਦੀ ਫਿਰਦੀ ਉਹ, ਕਾਲਜਾਂ 'ਚ ਉਹ ਜਾਂਦੀ ਆ, ਤੇ ਮੈਨੂੰ ਕੀ ਕਹਿਣ ਡਏ? ਭਾਵੇਂ ਇਹਦੇ ਵੱਲ ਆਇਆ ਹੋਵੇ।
ਉਹ ਤੇਰੀ ਮੈਂ ਜ਼ਬਾਨ ਖਿੱਚ ਲੈਣੀ ਆ, ਸਮਝ ਲੱਗੀ ਨਾ? ਮੇਰੀ ਭੈਣ ਨਹੀਂ ਗੀ ਏਦਾਂ ਦੀ।
ਵੇ ਸਿੰਦਿਆ, ਜਾਣ ਦੇ, ਨਾ ਘਰ ਚ ਕਲੇਸ਼ ਪਾ, ਚੱਲ ਚੱਲੀਏ ਘਰ ਨੂੰ, ਤੁਰ।
ਤੁਹਾਡੇ ਤੋਂ ਮੈਂ ਬਾਹਰ ਨਾ ਮਾਸਾ ਜਾਵਾਂ ਤੇ ਮੇਰੇ ਤੇ
ਸੁੱਟ ਡਾਂਗ। ਐਵੇਂ ਘਰ ਆਪਣੇ ਕਲੇਸ਼ ਪਾ ਕੇ ਤੇ ਬਹਿ ਗਿਆ ਤੂੰ, ਕੀ ਪਤਾ ਕੌਣ ਵਾ ਤੇ ਕੌਣ ਨਹੀਂ ਉਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਸਾਰੇ ਭੈਣ ਭਰਾ ਜਾਣਦੇ ਹੀ ਆ ਕਿ ਸਾਡੇ ਚੈਨਲ ਗੁਰਨਾਮ ਪਰਮ ਦੇ ਉੱਤੇ ਵੀਡੀਓ ਚੱਲਣ ਡਈ ਆ ਅਤੀਤ ਦੇ ਪਰਛਾਵੇਂ, ਤੇ ਬਹੁਤ ਸਾਰੇ ਭੈਣ ਭਰਾ ਨਾ ਇਹਨੂੰ ਬੜਾ ਹੀ ਪਿਆਰ ਦੇਣ ਡਏ ਸਾਡੀ ਵੀਡੀਓ ਨੂੰ।
ਤੇ ਕੁਛ ਸਾਡੇ ਭੈਣ ਭਰਾ ਨਾ ਸਾਨੂੰ ਕਮੈਂਟ ਕਰਨ ਡਏ ਆ ਵੀ ਤੁਹਾਨੂੰ ਇਹ ਰੋਲ ਦੋਵਾਂ ਜੀ ਨੂੰ ਫੱਬਿਆ ਨਹੀਂ ਹੈਗਾ, ਵੀ ਤੁਸੀਂ ਓਵਰ ਏਜ ਜੇ, ਤੁਹਾਡੀ ਏਜ ਜ਼ਿਆਦਾ ਏ। ਅਸਲੀ ਨਾ ਸਾਡੀ ਜਿਹੜੀ ਜੋੜੀ ਨਾ ਜੰਗ, ਉਹ ਕਿਤੇ ਗਏ ਦੂਰ, ਉਹਨਾਂ ਨੂੰ ਥੋੜਾ ਟਾਈਮ ਲੱਗਣਾ, ਇੱਕ ਮਹੀਨਾ ਅਜੇ ਆਉਣਾ ਠਹਿਰ ਕੇ ਉਹਨਾਂ ਨੇ। ਤਾਂ ਅਸੀਂ ਆਖਿਆ ਵੀ ਚਲੋ ਅਸੀਂ ਦੋਵੇਂ ਜੀ ਕਰ ਲੈਂਦੇ ਰੋਲ। ਤੇ ਕੁਛ ਲੋਕਾਂ ਨੇ ਕਮੈਂਟ ਕੀਤੇ ਸਾਡੇ ਭੈਣ ਭਰਾਵਾਂ ਵੀ ਤੁਹਾਨੂੰ ਇਹ ਚੰਗਾ ਨਹੀਂ ਲੱਗਾ ਰੋਲ ਤੇ ਹੋਰ ਕਿਸੇ ਨੂੰ ਕਰਨਾ ਚਾਹੀਦਾ ਸੀ। ਪਰ ਕੋਈ ਲੋਕਾਂ ਇਹ ਵੀ ਆਖਿਆ ਵੀ ਇਹ ਸਟੋਰੀ ਸਾਨੂੰ ਚੰਗੀ ਨਹੀਂ ਲੱਗਦੀ। ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਵੀ ਅੱਗੇ ਜਾ ਕੇ ਨਾ ਦੋ ਚਾਰ ਪਾਰਟ ਆ, ਅੱਗੇ ਜਾ ਕੇ ਨਾ ਇਹ ਸਟੋਰੀ ਡਿਫਰੈਂਟ ਟਾਈਪ ਹੋਰ ਅਲੱਗ ਚੀਜ਼ ਬਣਨੀ ਆ, ਤੁਹਾਨੂੰ ਬਾਅਦ ਸਮਝ ਲੱਗਣੀ ਆ ਇਹ ਸਟੋਰੀ ਅਸਲ ਮੇਨ ਮੁੱਦਾ ਕੀ ਇਹਦਾ।
ਬਾਕੀ ਚਲੋ ਇਹ ਰੋਲ ਜਦੋਂ ਅਸੀਂ ਕੀਤਾ ਸੀ ਨਾ, ਚੰਗਾ ਤੇ ਸਾਨੂੰ ਵੀ ਨਹੀਂ ਲੱਗਾ। ਸਾਨੂੰ ਵੀ ਪਤਾ ਵੀ ਸਾਡੀ ਓਵਰ ਏਜ ਵਾ, ਇਹ ਸੀਨ ਸਾਨੂੰ ਨਹੀਂ ਜੱਚਦੇ, ਇਹ ਜੰਗ ਵਾਲੇ ਸੀਨ ਹੈਗੇ, ਪਰ ਕੀ ਕਰੀਏ, ਮਜਬੂਰੀ ਸੀਗੀ ਕੁਝ। ਇਹ ਅਸਲ 'ਚ ਨਾ ਸਟੋਰੀ ਜਿਹੜੀ ਸਾਡੀ ਭੈਣ ਦੀ ਆ ਨਾ, ਪਹਿਲਾਂ ਜਦੋਂ ਉਹਨੇ ਸਾਨੂੰ ਦੱਸਿਆ ਨਾ, ਸਾਨੂੰ ਵੀ ਕੁਝ ਚੰਗਾ ਨਹੀਂ ਲੱਗਾ, ਪਰ ਗਾਂਹ ਜਾ ਕੇ ਜਦੋਂ ਸਾਨੂੰ ਉਹਨੇ ਆਪਣੀ ਸਟੋਰੀ ਦੱਸੀ ਨਾ, ਫਿਰ ਅਸੀਂ ਫੀਲ ਕੀਤਾ ਵੀ ਹਾਂ, ਸਾਨੂੰ ਇਹ ਚੀਜ਼ ਦੁਨੀਆ ਦੇ ਸਾਹਮਣੇ ਲਿਆਉਣੀ ਚਾਹੀਦੀ ਆ। ਜੋ ਵੀ ਗੱਲਾਂ ਅਸੀਂ ਹੁਣ ਕਰਦੇ ਆ ਨਾ, ਉਹਨਾਂ ਦਾ ਨਤੀਜਾ ਸਾਨੂੰ ਕਿਤੇ ਨਾ ਕਿਤੇ ਜਾ ਕੇ ਭੁਗਤਣਾ ਪੈ ਸਕਦਾ।
ਇਹ ਨਾ ਜਿਹੜੀਆਂ ਸਾਡੀਆਂ ਕਹਾਣੀਆਂ ਹੁੰਦੀਆਂ ਨਾ, ਇਹ ਸਾਰੀਆਂ ਰੀਅਲ ਹੀ ਹੁੰਦੀਆਂ ਆ ਤੇ ਆਪਾਂ ਕੋਸ਼ਿਸ਼ ਕਰਦੇ ਆ ਵੀ ਜਿਹੜਾ ਜਿਹੜਾ ਵੀ ਸਾਨੂੰ ਰੋਲ ਮਿਲਦਾ ਆ, ਬੇਸ਼ੱਕ ਉਹ ਚੰਗਾ ਆ, ਬੇਸ਼ੱਕ ਉਹ ਮਾੜਾ ਆ, ਆਪਾਂ ਉਹਦੇ ਵਿੱਚ ਪੂਰਾ ਖੁੱਭਣ ਦੀ ਕੋਸ਼ਿਸ਼ ਕਰਦੇ ਆ ਤੇ ਪੂਰਾ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਮੇਰੇ ਭੈਣ ਭਰਾ ਸਾਰੇ ਜਿਹੜੇ ਆ ਨਾ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਸਾਨੂੰ ਦੱਸਿਆ ਕਰੋ ਵੀ ਇੱਥੇ ਤੁਸੀਂ ਇਸ ਚੀਜ਼ ਤੋਂ ਮਿਸ ਕਰਨ ਡਏ ਜੇ, ਆਹ ਚੀਜ਼ ਗਲਤ ਵਾ, ਫਿਰ ਆਪਾਂ ਉਹਨੂੰ ਕਵਰ ਕਰਿਆ ਕਰਾਂਗੇ।
ਬਾਕੀ ਚਲੋ, ਇੱਕ ਭੈਣ ਭਰਾ ਨੇ ਸਾਨੂੰ ਕਮੈਂਟ ਕੀਤਾ ਹੈਗਾ ਵੀ ਇਹ ਬੁੱਢੇ ਬੁੱਢੜੀ ਦਾ ਸੀਨ ਆ। ਚਲੋ, ਏਜ ਦੇ ਹਿਸਾਬ ਨਾਲ ਇਦਾਂ ਦੇ ਕਮੈਂਟ ਸੋਹਣੇ ਵੀ ਲੱਗਦੇ ਆ ਤੇ ਮੈਨੂੰ ਹਾਸਾ ਵੀ ਬੜਾ ਆਇਆ ਕਿ ਸਾਨੂੰ ਹੁਣ ਬੁੱਢਿਆਂ ਵਾਲੀ ਫੀਲਿੰਗ ਮਿਲਣ ਲੱਗ ਪਈ।
ਸਾਨੂੰ ਆਪ ਵੀ ਇਦਾਂ ਲੱਗਦਾ ਵਾ, ਅਸੀਂ ਵੀਡੀਓ ਬਣਾਉਂਦੇ ਕਈ ਵਾਰੀ ਹੱਸਦੇ ਵੀ ਆ ਵੀ ਸਾਨੂੰ ਵਧੀਆ ਲੱਗਦਾ ਕਿ ਟਾਈਮ ਪਾਸ ਵੀ ਹੁੰਦਾ ਵਾ, ਪਰ ਕੀ ਕਰੀਏ ਹੁਣ ਸਾਡਾ ਕੰਮ ਵਾ, ਰੋਲ ਆ, ਸਾਨੂੰ ਕਰਨਾ ਪੈਣਾ ਹੈ।
ਰੋਲ ਆ, ਰੋਲ ਬਾਕੀ ਇਹ ਐਕਟਿੰਗ ਆ ਕੇ ਤੇ ਐਕਟਿੰਗ ਦੇ ਵਿੱਚ ਜੇ ਵਿੱਚ ਨਾ ਵੜੀਏ, ਉਹ ਗੱਲ ਨਹੀਂ ਬਣਦੀ। ਰੋਲ ਪੂਰਾ ਫੇਰ ਨਿਭਾਇਆ ਜਾਂਦਾ ਵਾ।
ਪਰ ਸੱਚੀ ਪੁੱਛੋ ਨਾ ਤੇ ਇਹ ਸੀਨ ਕਰਦਾ ਮੈਨੂੰ ਬੜੀ ਸੰਗ ਆਉਂਦੀ ਆ।
ਸੰਗ ਜਦੋਂ ਵੀ ਐਕਟਿੰਗ ਡੈ ਪਏ ਕਰਨ, ਫਿਰ ਸੰਗ ਸ਼ਰਮ ਕਾਹਦੀ ਹੈ ਨਾ। ਬਾਕੀ ਆਪਾਂ ਤਾਂ ਰੀਅਲ ਸੱਚਾਈ ਦੱਸਣੀ ਆ ਵੀ ਜਿਹਦੇ ਨਾਲ ਲੋਕਾਂ ਨੂੰ ਥੋੜੀ ਸੇਧ ਮਿਲ ਸਕੇ ਭੈਣ ਭਰਾਵਾਂ ਨੂੰ ਨਾ।
ਚਲੋ, ਬਾਕੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
Thank you, ਧੰਨਵਾਦ ਤੁਹਾਡਾ।
ਧੰਨਵਾਦ ਸਾਰਿਆਂ ਦਾ।